ਸਾਡੇ ਨਾਲ ਜੁੜੇ ਨੇ, ਉਹਨਾਂ ਦਾ ਸਵਾਗਤ ਹੈ ਜੀ ਐਲਬੀਐਸ ਨਿਊਜ਼ ਦੇ ਵਿੱਚ। ਸਾਨੂੰ ਪੂਰਨ ਤੌਰ ਤੇ ਵਿਸਤਾਰ ਦੇ ਨਾਲ ਜਾਣਕਾਰੀ ਦਿਓ ਜੀ ਮੌਜੂਦਾ ਸਰਕਾਰ ਦੀ, ਪਾਣੀ ਦੀ ਤੇ ਘੱਗਰ ਦੀ।
ਗੱਲ ਇਹ ਹੈ ਜੀ ਕਿ ਹਾਲਾਤ ਤਾਂ ਜਿਹੜੇ ਦੇਖੋ ਪੰਜਾਬ ਦੇ ਅੱਜ ਮਾੜੇ ਨੇ, ਚਾਹੇ ਉਹ ਮਾਝਾ ਹੈ, ਚਾਹੇ ਉਹ ਦੁਆਬਾ ਹੈ ਤੇ ਚਾਹੇ ਅਸੀਂ ਮਾਲਵੇ ਦੇ ਇਸ ਖੇਤਰ 'ਚ ਖੜੇ ਹਾਂ, ਹਾਲਾਤ ਜਿਹੜੇ ਨੇ ਉਹ ਵਾਕਈ ਮਾੜੇ ਨੇ। ਤੇ ਇਹਨਾਂ ਮਾੜੇ ਹਾਲਾਤਾਂ ਦੇ ਵਿੱਚ ਜਿਹੜਾ ਪੰਜਾਬ ਦੀ ਮੌਜੂਦਾ ਸਰਕਾਰ ਦੀ ਵੀ ਇਹ ਪੋਲ ਖੋਲ੍ਹਦੇ ਨੇ। ਇਸੇ ਘੱਗਰ ਦੇ ਜਿਹੜਾ ਤਕਰੀਬਨ ਬਾਈ ਕਿਲੋਮੀਟਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਇਹਨੂੰ ਚੌੜਾ ਕਰਨ ਦਾ ਪ੍ਰੋਜੈਕਟ ਸੀ ਕਿ ਕੀਲਾ ਜਿਹੜਾ ਅਸੀਂ ਨਾਲ ਨਾਲ ਉਹ ਲਿਆ ਸੀ, ਆਪਾਂ ਨੇ ਐਕਵਾਇਰ ਕੀਤਾ ਸੀ। ਉਹ ਤੋਂ ਬਾਅਦ ਕੁਛ ਏਰੀਆ ਅਠਾਰਾਂ ਕਿਲੋਮੀਟਰ ਜਿਹੜਾ ਹੋਰ ਹੈ, ਉਹਦੇ ਵਿੱਚੋਂ ਹਰਿਆਣੇ ਦਾ ਏਰੀਆ ਪੈਂਦਾ ਸੀ, ਉਹ ਸਟੇ ਹੋ ਗਈ ਸੀ। ਪਰ ਉਦੋਂ ਬਾਅਦ ਦੁਬਾਰਾ ਇਹ ਪਤਾ ਲੱਗਿਆ ਕਿ ਉਹ ਕੀਲਾ ਕੀਲਾ ਵੀ ਜਿਹੜਾ ਫੋਰੈਸਟ ਡਿਪਾਰਟਮੈਂਟ ਨੂੰ ਦੁਬਾਰੇ ਵਾਪਸ ਕਰਤਾ ਉਹਨਾਂ ਨੇ। ਤੇ ਅੱਜ ਜਦੋਂ ਅਸੀਂ ਇਸ ਏਰੀਏ 'ਚ ਆਏ ਹਾਂ, ਤਕਰੀਬਨ ਸ਼ਤਰਾਣੇ ਵੱਲ ਉਧਰ ਖਨੌਰੀ ਸਾਰਾ ਦੇਖ ਕੇ ਆਏ ਹਾਂ, ਘੱਗਰ ਜਿਹੜਾ ਉਹ ਵਧਦਾ ਜਾ ਰਿਹਾ ਤੇ ਹਾਲਾਤ ਜਿਹੜੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਪਰਮਾਤਮਾ ਕਰੇ ਕਿ ਚੜ੍ਹਦੀ ਕਲਾ 'ਚ ਰਹੇ, ਠੀਕ ਰਹਿਣ ਇਹ, ਪਰ ਮਾੜੇ ਹਾਲਾਤਾਂ ਦੇ ਅਸਾਰ ਕਾਫੀ ਦਿਸਦੇ ਨੇ। ਪਰ ਇੱਥੇ ਸੰਗਤ ਪੂਰੇ ਜ਼ੋਰ ਨਾਲ ਲੱਗੀ ਹੋਈ। ਮੋਦੀ ਸਾਹਿਬ ਨੇ ਅਫਗਾਨਿਸਤਾਨ ਵਾਸਤੇ ਤਾਂ ਪੋਸਟ ਪਾਤੀ, ਪਰ ਪੰਜਾਬ ਵਾਸਤੇ ਪੋਸਟ ਨਹੀਂ। ਇਹ ਬਹੁਤ ਮੰਦਭਾਗਾ ਹੈ ਪੰਜਾਬ ਨਾਲ ਜਿਹੜਾ ਵਿਤਕਰਾ ਹੈ, ਇਹ ਦਿੱਲੀ ਦਾ ਵਿਤਕਰਾ ਸਾਹਮਣੇ ਸਭ ਦੇ ਸਾਫ਼ ਸ਼ਬਦਾਂ ਸਾਹਮਣੇ ਦਿਸਦਾ ਹੈ। ਸੋ ਅੱਜ ਪੰਜਾਬੀਆਂ ਨੂੰ ਸੋਚਣਾ ਪਊਗਾ ਕਿ ਤੁਹਾਡੇ ਲਈ ਕੌਣ ਖੜਾ ਹੈ ਤੇ ਬਾਕੀ ਜਿਹੜਾ ਕੌਣ ਨਹੀਂ ਖੜਾ। ਤੇ ਅੱਜ ਪੰਜਾਬ ਦੇ ਲਈ ਅਸੀਂ ਆਪਣੀ ਜ਼ਿੰਮੇਵਾਰੀ ਸਮਝ ਕੇ ਇੱਥੇ ਆਉਂਦੇ ਹਾਂ। ਅਸੀਂ ਕੋਈ ਇਹ ਨਹੀਂ ਅਸੀਂ ਆਏ ਹਾਂ ਤਾਂ ਸਾਰੇ ਇਕੱਠੇ ਹੋ ਕੇ, ਜ਼ਿਲ੍ਹਾ ਪ੍ਰਧਾਨ ਸਾਹਿਬ, ਹਲਕਾ ਇੰਚਾਰਜ, ਸਾਰਿਆਂ ਨੇ ਆਪਣੇ ਵੱਲੋਂ ਆਪਣੀ ਆਪਣੀ ਜੇਬ ਚੋਂ ਸਾਰਿਆਂ ਨੇ ਇਕੱਠੇ ਪੈਸੇ ਪਾਏ ਨੇ। ਅਸੀਂ ਕਹਿਤਾ ਵੀ ਭਾਈ ਹੋਰ ਵੀ ਜਿੱਥੇ ਲੋੜ ਹੋਊ।
ਇਹ ਦੇਖੋ ਜੀ, ਪਹਿਲੀ ਵਾਰ ਹੋਇਆ, ਸਾਰੇ ਲੀਡਰ ਆਉਂਦੇ ਨੇ, ਅਮਨ ਅਰੋੜਾ ਜੀ ਵੀ ਆਏ ਸੀ, ਵਰਿੰਦਰ ਗੋਇਲ ਜੀ ਵੀ ਆਏ ਸੀ, ਨਾਲੇ ਸਰਕਾਰ ਦੇ ਵਿੱਚ ਨੇ, ਪਰ ਉਹ ਵੀ ਐਲਾਨ ਹੀ ਕਰਕੇ ਜਾਂਦੇ ਨੇ, ਪਰ ਨਗਦ ਨਹੀਂ ਅੱਜ ਤੱਕ ਦਿੱਤਾ।
ਹੂੰ ਹੂੰ ਚਲੋ ਇਹ ਤਾਂ ਆਇਆ ਜੀ, ਅਸੀਂ ਤਾਂ ਅਸੀਂ ਕਹਿਣਾ ਵੀ
ਇਹ ਪਹਿਲੀ ਵਾਰ ਹੋਇਆ ਜੋ ਤੁਸੀਂ ਕਹਿ ਰਹੇ ਹੋ ਕਿ ਅਸੀਂ ਪੰਚਾਇਤਾਂ ਨੂੰ ਨਗਦ ਦੇ ਕੇ ਜਾ ਰਹੇ ਹਾਂ, ਇਹ ਪਹਿਲੀ ਵਾਰ ਹੋਇਆ ਜੀ।
ਦੇਤਾ ਜੀ, ਦੇਤਾ, ਅਸੀਂ ਤਾਂ ਪਹਿਲਾਂ ਹੀ ਦੇਤਾ ਜੀ, ਅਸੀਂ ਤਾਂ ਉੱਥੇ ਖੜ ਕੇ ਹੀ ਦਿਆ। ਉਹ ਗੱਲ ਕੀਤੀ ਉਹਨਾਂ ਨੇ, ਇਸ ਕਿਹਾ ਵੀ ਕੀ ਚਾਹੀਦਾ, ਕਹਿੰਦੇ ਡੀਜ਼ਲ ਚਾਹੀਦਾ, ਇਸ ਕਿਹਾ ਵੀ ਠੀਕ ਹੈ, ਸਾਡੇ ਵੱਲੋਂ ਮਨਜ਼ੂਰ ਹੈ। ਸੋ ਇਸ ਕਰਕੇ ਸਾਡਾ ਸਾਡਾ ਯਾਰ ਫਰਜ਼ ਬਣਦਾ, ਅਸੀਂ ਪਰਿਵਾਰਾਂ ਵਾਲੇ ਬੰਦੇ ਹਾਂ, ਆਪਾਂ ਇਹਨਾਂ 'ਚ ਹੀ ਰਹਿਣਾ ਹੈ ਸਾਰੀ ਜ਼ਿੰਦਗੀ, ਫਿਰ ਮੁੜ ਕੇ ਮੱਥੇ ਨਹੀਂ ਲੱਗਣਾ। ਅਸੀਂ ਕਿਹੜਾ ਦਿੱਲੀੋਂ ਆ ਕੇ ਬੈਠਣਾ ਇੱਥੇ ਵੀ ਉੱਥੇ ਸਟੇਜ ਤੇ ਹੱਥ ਹਿਲਾ ਕੇ ਤੇ ਮੁੜ ਕੇ ਮੁੜ ਜਾਣਾ। ਇਹਨਾਂ ਲੋਕਾਂ ਨੇ ਮੁੜ ਕੇ ਕਿਸੇ ਵਿਆਹ ਸ਼ਾਦੀਆਂ 'ਚ, ਕਿਸੇ ਕਿਸੇ ਹੋਰ ਕੰਮ 'ਚ, ਕਿਸੇ ਦੁੱਖ ਸੁੱਖ 'ਚ ਅਸੀਂ ਇਕੱਠੇ ਹੋਣਾ। ਸੋ ਇਸ ਕਰਕੇ ਉੱਥੇ ਅਸੀਂ ਬੋਲਣਾ, ਇੱਕ ਦੂਜੇ ਨਾਲ ਮੱਥੇ ਲੱਗਣਾ ਹੁੰਦਾ। ਤੇ ਮੱਥੇ ਲੱਗ ਪੰਜਾਬੀਆਂ ਦੀ ਫਿਤਰਤ ਹੈ ਕਿ ਸਿਰ ਨਹੀਂ ਨੀਵਾਂ ਹੋਣਾ ਚਾਹੀਦਾ, ਅੱਖ ਨੀਵੀਂ ਨਹੀਂ ਹੋਣੀ ਚਾਹੀਦੀ, ਬਾਕੀ ਜੋ ਮਰਜ਼ੀ ਹੋ ਜੇ। ਸੋ ਅਸੀਂ ਸਾਰੇ ਲੜਾਈ ਲੜ ਰਹੇ ਹਾਂ, ਇਕੱਠੇ ਹੋ ਕੇ ਲੜਾਂਗੇ, ਤਕੜੇ ਹੋ ਕੇ।
ਬਹੁਤ ਬਹੁਤ ਧੰਨਵਾਦ।
ਸਰ, ਆ ਜਿਹੜੀ ਤਰਾਸ ਤੁਸੀਂ ਦੇਖ ਰਹੇ ਹੋ, ਇਹਦੇ ਬਾਰੇ ਦੱਸੋ ਵੀ ਜਿਹੜਾ ਇੰਨਾ ਫਲੱਡ ਆਇਆ ਤੇ ਸਰਕਾਰ ਦੀਆਂ ਨਾਕਾਮੀਆਂ ਬਾਰੇ, ਤੇ ਲੋਕ ਆਪਣੇ ਆਪ ਇੰਨਾ ਕੰਮ ਕਰ ਰਹੇ ਨੇ ਦਿਨ ਰਾਤ ਤੇ।
ਦੇਖੋ, ਬੋਲਣ ਦੀ ਤਾਂ ਸਾਡੇ ਤੋਂ ਪਹਿਲਾਂ ਇਹ ਹੈ ਕਿ ਜਿਵੇਂ ਕਹਿੰਦਾ ਨਾ, ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਹੈ, ਤਸਵੀਰਾਂ ਬੋਲਦੀਆਂ ਅੱਜ ਪੂਰੇ ਪੰਜਾਬ 'ਚ ਕਿ ਪੰਜਾਬ ਦੀ ਮੌਜੂਦਾ ਸਰਕਾਰ ਦੇ ਹਾਲਾਤ ਕੀ ਨੇ, ਉਹਦੀ ਕਾਰਗੁਜ਼ਾਰੀ ਕੀ ਹੈ। ਅੱਜ ਜਿਹੜੇ ਸਾਡੇ ਲੋਕ ਜਿਹੜੇ ਜਾਂ ਸਾਡੀਆਂ ਯੂਨੀਅਨਾਂ ਨੇ, ਜਿਹੜੀਆਂ ਸਾਡੇ ਬਜ਼ੁਰਗ ਨੇ, ਜਿਹੜੇ ਬੰਨਾਂ ਦੇ ਉੱਪਰ ਕੋਈ ਕੰਮ ਕਰ ਰਹੇ ਨੇ ਪਿੰਡ ਵਾਲੇ, ਉਹਨਾਂ ਨੂੰ ਜਿਹੜੀਆਂ ਇਹਨਾਂ ਦੇ ਮੌਜੂਦਾ ਐਮਐਲਏ ਕਿਸ ਤਰ੍ਹਾਂ ਦੁਤਕਾਰ ਰਹੇ ਨੇ, ਜਿਵੇਂ ਆਪਾਂ ਉਹ ਦੇਖਿਆ ਨਕੋਦਰ ਵਾਲੇ ਪਾਸੇ। ਪਰ ਇੱਕ ਹੋਰ ਵੀ ਵੱਡੀ ਗੱਲ ਹੈ, ਮੈਂ ਇਸ ਇਲਾਕੇ ਦੇ ਵਿੱਚ ਗੱਲ ਕਰਦਾ ਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਸ ਏਰੀਏ ਦੇ ਵਿੱਚ ਫਲੱਡ ਆਏ ਸੀ।